ਅਸੀਂ ਨਿੱਤ ਨਵੀਂ ਬਈ ਨਿਊਜ਼ ਦੇਖਦੇ ਹਾਂ, ਫਲਾਣੇ ਦੇ ਮੁੰਡੇ ਨੇ, ਕਿਸੇ ਵੱਡੀ ਪਰਸਨੈਲਿਟੀ ਦੇ, ਹਨਾ, ਫਲਾਣੇ ਦੇ ਮੁੰਡੇ ਨੇ ਆਹ ਕਰਤਾ ਤੇ ਉਹ ਵਾਇਰਲ ਹੋ ਜਾਂਦੀ ਆ, ਕੁੜੀ ਨੇ ਆਹ ਕਰਤਾ, ਆਹ ਚੀਜ਼ ਵਾਇਰਲ ਹੋ ਜਾਂਦੀ ਹੈ, ਜੋ ਪਹਿਲਾਂ ਹੀ ਮਤਲਬ ਫਾਈਨੈਂਸ਼ੀਅਲੀ ਸਟਰੋਂਗ ਨੇ, ਇੱਕ ਕਹਿ ਲਓ ਕਿ ਬੇਸ ਦੇ ਉੱਤੇ ਨੇ ਪੂਰਾ।
ਹੂੰ। ਹਾਂ।
ਮੇਰੀ ਫੈਮਿਲੀ ਵੀ ਕਈ ਵਾਰੀ ਉਹ ਚੀਜ਼ਾਂ ਦੇਖ ਕੇ ਨਾ ਮੈਨੂੰ ਪੁਆਇੰਟ ਆਊਟ ਕਰਦੀ ਹੈ, ਯਾਰ ਕਾਸ਼ ਤੂੰ ਕਿਸੇ ਵੱਡੇ ਘਰੇ ਪੈਦਾ ਹੋਇਆ ਹੁੰਦਾ ਤੇ ਅੱਜ ਤੂੰ ਜੋ ਕੁਝ ਆ ਕਰ ਰਿਹਾ ਵਾ, ਜੇ ਉਦੋਂ ਤੂੰ ਇਹਦਾ ਦਸ ਪਰਸੈਂਟ ਵੀ ਕੀਤਾ ਹੁੰਦਾ ਨਾ, ਤੈਨੂੰ ਲੋਕਾਂ ਨੇ ਹੱਥਾਂ ਤੇ ਚੱਕਣਾ ਸੀ, ਹਨਾ, ਤੇਰੇ ਕੋਲ ਭੀੜ ਲੱਗੀ ਹੋਣੀ ਸੀ ਰੋਜ਼ ਹੀ ਯਾਰ। ਉਹ ਮਤਲਬ ਉਹ ਚੀਜ਼ ਸਾਲ ਤੁਸੀਂ ਪੁਰਾਣੀ ਕੀਤੀ ਹੋਏਗੀ ਨਾ, ਉਹ ਫਿਰ ਵੀ ਚਰਚਾ 'ਚ ਰਹੇਗੀ, ਸਾਲ ਬਾਅਦ ਵੀ, ਦੋ ਸਾਲ ਬਾਅਦ ਵੀ ਉਹ ਚੀਜ਼ ਚਰਚਾ 'ਚ ਰਹੇਗੀ। ਲੋਕ ਤੁਹਾਡੇ ਪਿੱਛੇ ਆਉਣਗੇ, ਉਹ ਦੇਖਣਗੇ ਉਹ ਮੁੰਡਾ, ਉਹ ਮੁੰਡਾ ਉਹੀ ਹੈ, ਉਹਨਾਂ ਦਾ ਮੁੰਡਾ, ਹਨਾ, ਉਹ ਚੀਜ਼ ਆਉਣਗੇ, ਉਹ ਚੀਜ਼ ਫਿਰ ਵੀ ਚਰਚਾ 'ਚ ਰਹੇਗੀ। ਪਰ ਜਦੋਂ ਯਾਰ ਸਾਡੇ ਵਰਗੇ ਗਰਾਊਂਡ ਲੈਵਲ ਤੇ ਹੁੰਦੇ ਨਾ ਜਿਹੜੇ, ਮੈਂ ਆਪਣੇ ਆਪ ਨੂੰ ਵੀ ਇਨਕਲੂਡ ਇਨਕਲੂਡ ਕਰਾਂਗਾ ਵਿੱਚ, ਕਿਉਂਕਿ ਯਾਰ ਮੈਂ ਵੀ ਤਾਂ ਇੱਕ ਯੂਥ ਦਾ ਹਿੱਸਾ ਵਾਂ। ਮੈਂ ਕੋਈ ਬੜਾ ਕੋਈ ਜੇ ਕਹਿ ਕਹਿੰਦੇ ਨੇ ਫੰਨੇ ਖਾਨ ਤਾਂ ਹੈ ਨਹੀਂ, ਮੈਂ ਵੀ ਮੈਂ ਵੀ ਉਹੀ ਯੂਥ ਦੇ ਵਿੱਚੋਂ ਵਾਂ ਜੋ ਮਿਹਨਤ ਕਰ ਰਿਹਾ ਵਾ, ਜੋ ਸਟਰਗਲ ਕਰ ਰਿਹਾ ਵਾ, ਜੋ ਮਿਹਨਤ ਕਰਨਾ ਚਾਹੁੰਦਾ ਵਾ ਜਾਂ ਜੋ ਮਿਹਨਤ ਕਰਨ ਬਾਰੇ ਸੋਚ ਰਿਹਾ, ਮੈਂ ਵੀ ਇੱਕ ਉਹਨਾਂ ਦਾ ਹਿੱਸਾ। ਤੇ I think ਮੈਂ ਉਸ ਚੀਜ਼ ਦੇ ਵਿੱਚ ਖੁਦ ਨੂੰ ਇਨਕਲੂਡ ਕਰਦਾ ਵਾਂ, ਜਿਹੜਾ ਮੈਂ ਕੰਮ ਕਰਦਾ ਸਪੋਰਟ ਫੋਰ ਯੂਥ, ਕਿ ਮੈਂ ਸਪੋਰਟਸ ਵੇਅਰ ਪ੍ਰੋਵਾਈਡ ਕਰਦਾ, ਹਨਾ, ਉਹ ਸਪੋਰਟ ਫੋਰ ਯੂਥ ਦੇ ਵਿੱਚ ਯੂਥ ਦੇ ਵਿੱਚ ਮੈਂ ਖੁਦ ਨੂੰ ਵੀ ਇਨਕਲੂਡ ਕਰਦਾ, ਹਨਾ।
ਅੱਛਾ, ਗੋਟ it.
ਮੈਂ ਕੋਈ ਆਪਣੀ ਫੈਮਿਲੀ ਦੇ ਉੱਤੇ ਕੋਈ ਬਰਡਨ ਨਹੀਂ ਪਾਉਂਦਾ, ਕੋਈ ਖਰਚਾ ਨਹੀਂ ਪਾਉਂਦਾ ਉਹਨਾਂ ਤੇ ਕਿ ਯਾਰ ਮੈਨੂੰ ਸਪੋਰਟ ਸ਼ੂਜ਼ ਹੈ ਨਹੀਂ, ਮੇਰੇ ਕੋਲ ਸਪੋਰਟ ਸ਼ੂਜ਼ ਚਾਹੀਦੇ ਆ, ਮੇਰੇ ਕੋਲ ਮੇਰੇ ਕੋਲ ਜਰਸੀ ਹੈ ਨਹੀਂ, ਮੇਰੇ ਕੋਲ ਜਰਸੀ ਚਾਹੀਦੀ ਹੈ ਮੈਨੂੰ, ਮੈਨੂੰ ਟਾਈਟੀਆਂ ਚਾਹੀਦੀਆਂ ਨੇ, ਜਰਸੀਆਂ, ਨਿੱਕਰਾਂ ਚਾਹੀਦੀਆਂ ਨੇ, ਲੋਅਰ ਚਾਹੀਦੀਆਂ ਨੇ। ਮੈਂ
ਤੇ ਕੋਈ ਡਿਸਟਰੈਕਸ਼ਨ ਹੀ ਨਹੀਂ ਕੋਈ, ਮੈਂ ਦੇਖਣ ਆ ਕੋਈ ਡਿਸਟਰੈਕਸ਼ਨ ਰੱਖੀ ਨਹੀਂ ਆਪਣੇ ਕੋਲ।
ਯਾ
ਤੁਹਾਨੂੰ ਸੋਹਣੇ ਲੱਗਣ ਦਾ ਮਤਲਬ ਨਹੀਂ ਹੈਗਾ ਤੁਹਾਨੂੰ ਕੋਈ ਐਕਸ ਵਾਈ ਜ਼ੈਡ ਘੈਂਟ ਘੈਂਟ ਬ੍ਰਾਂਡ ਪਾ ਕੇ ਕੋਈ ਬਹੁਤ ਘੈਂਟ ਜਿਹੀਆਂ ਰੀਲਸ, ਮੈਂ ਦੇਖਿਆ ਰੀਲਸ ਵੀ ਤੁਸੀਂ ਬਹੁਤ ਬਹੁਤ ਸਿੰਪਲ ਪਾਉਂਦੇ ਹੋ। ਤਾਂ ਉਹ ਚੀਜ਼ਾਂ ਸਾਰੀਆਂ ਨਾ ਤੁਸੀਂ ਬੰਦ ਕੀਤੀਆਂ ਜਾਂ ਹੋ ਗਈਆਂ ਜਾਂ ਕੀ ਆ? ਇੱਕ ਕੰਮ ਹੈਗਾ ਤੁਹਾਡਾ, ਬਸ ਮੈਂ ਮਿਹਨਤ ਕਰਨੀ ਆ, ਮੈਂ ਜੋ ਮਿਲਦਾ ਖਾ ਲੈਣਾ ਆ। ਮੈਂ ਜੱਸੇ ਭਾਈ ਨਾਲ ਹੁਣੇ ਪੋਡਕਾਸਟ ਕੀਤਾ ਸੀ, ਉਹਨਾਂ ਦੀ ਗੱਲ ਨਾ ਢੁਕੀ ਆ ਤੁਹਾਡੇ ਤੇ ਕਿ ਜਿੰਨੇ ਭਲਵਾਨ ਬਣਨਾ ਉਹਨੇ ਕੱਚੀ ਲੱਸੀ ਪੀ ਕੇ ਵੀ ਬਣ ਜਾਣਾ ਆ।
ਯਾ ਯਾ ਸਹੀ ਗੱਲ ਆ ਬ੍ਰਦਰ।
ਉਹ ਗੱਲ ਤੁਹਾਡੇ ਤੇ ਢੁਕਦੀ ਆ ਪੂਰੀ, and it is very beautiful brother. ਇੱਕ ਮੈਂ ਚਾਹਾਂਗਾ ਤੁਸੀਂ ਆਪਣੇ ਟੈਡ ਟਾਕਸ ਦਾ ਜਿਹੜਾ ਐਕਸਪੀਰੀਅੰਸ ਆ ਉਹ ਜ਼ਰੂਰ ਸ਼ੇਅਰ ਕਰੋ, ਬਹੁਤ ਸੋਹਣੀ ਸਟੋਰੀ ਹੈ।
ਯਾ ਬ੍ਰਦਰ, ਉਹ ਮੈਨੂੰ ਖੁਦ ਨੂੰ ਬੜਾ ਪ੍ਰਾਊਡ ਫੀਲ ਹੁੰਦਾ ਕਿ ਯਾਰ ਚਾਹੇ ਮੈਂ ਇੰਨਾ ਪੈਸਾ ਨਹੀਂ ਨਾ ਕਮਾਇਆ ਅੱਜ ਜਾਂ ਨਹੀਂ ਕਮਾ ਰਿਹਾ ਹਾਲੇ ਤੱਕ ਇੰਨਾ, ਤਾਂ ਮੈਂ ਇੱਜ਼ਤ ਕਮਾ ਰਿਹਾ, ਇੱਕ ਆਪਣਾ ਕਰੈਕਟਰ ਕਮਾ ਰਿਹਾ। ਕਿਉਂਕਿ ਇੱਕ ਬੜੀ ਵੱਡੀ ਪਰਸਨੈਲਿਟੀ ਨੇ ਇੱਕ ਗੱਲ ਕਹੀ ਹੈ ਕਿ ਜਦੋਂ ਤੁਹਾਡੇ ਕੋਲੋਂ ਪੈਸਾ ਚੱਲ ਜਾਂਦਾ ਨਾ ਹੱਥੋਂ, ਸਮਝੋ ਕਿ ਕੁਝ ਨਹੀਂ ਗਿਆ। ਜਦੋਂ ਹੈਲਥ ਚੱਲ ਜਾਂਦੀ ਹੈ ਕਿ ਸਮਝੋ ਕੁਝ ਗਿਆ ਵਾ। ਜਦੋਂ ਤੁਹਾਡਾ ਜ਼ਮੀਰ ਚੱਲ ਜਾਂਦਾ ਨਾ, ਸਮਝੋ ਬੜਾ ਕੁਝ ਚੱਲ ਗਿਆ ਤੁਹਾਡੇ ਕੋਲ, ਸਾਰਾ ਕੁਝ ਚੱਲ ਗਿਆ। ਸੋ I think ਜੇ ਮੇਰਾ ਕਰੈਕਟਰ ਅੱਜ ਵਧੀਆ ਨਾ, ਜੇ ਮੇਰੀ ਹੈਲਥ ਅੱਜ ਵਧੀਆ ਵਾ, ਤਾਂ ਮੇਰੇ ਕੋਲ ਸਾਰਾ ਕੁਝ ਹੈਗਾ ਅੱਜ, ਤੇ ਮੈਂ ਉਹਨਾਂ ਚੀਜ਼ ਨੂੰ ਅੱਗੇ ਬੈਟਰ ਕਰਦਾ ਰਹੂੰਗਾ, ਇੰਪਰੂਵ ਕਰਦਾ ਰਹੂੰਗਾ। ਤੇ ਮੈਨੂੰ ਬਈ ਆਫਰ ਆਇਆ ਉਹਨਾਂ ਦਾ, ਉਹਨਾਂ ਨੇ ਮੈਨੂੰ ਕੰਟੈਕਟ ਕੀਤਾ ਕਿ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੀ ਸਟੋਰੀ ਇੱਥੇ ਸ਼ੇਅਰ ਕਰੋ, ਆਪਣੇ ਆਈਡੀਆ ਸ਼ੇਅਰ ਕਰੋ। Tedx basically ਇੱਕ ਇੰਡੀਪੈਂਡੈਂਟਲੀ ਆਰਗੇਨਾਈਜ਼ਡ ਪਲੇਟਫਾਰਮ ਹੁੰਦਾ ਹੈ ਜਿਹਦੇ ਉੱਤੇ ਇੰਟਰਨੈਸ਼ਨਲ ਪਲੇਟਫਾਰਮ ਹੁੰਦਾ ਯਾ, ਤੇ I think ਕਾਫੀ ਲੋਕਾਂ ਨੂੰ ਉਹਦੇ ਬਾਰੇ ਪਤਾ ਨਹੀਂ ਹੈ ਪਲੇਟਫਾਰਮ ਬਾਰੇ, ਸਪੈਸ਼ਲੀ ਜੋ ਸਾਡੇ ਪਿੰਡਾਂ ਦੇ ਵਿੱਚ ਨੇ, ਸ਼ਹਿਰਾਂ ਦੇ ਵਿੱਚ ਵੀ ਕਈਆਂ ਨੂੰ ਨਹੀਂ ਪਤਾ ਹੋਏਗਾ।
ਇੰਟਰਨੈਸ਼ਨਲ ਬਹੁਤ ਵੱਡਾ ਪਲੇਟਫਾਰਮ।
ਮੈਨੂੰ ਬੁਲਾਇਆ ਉੱਥੇ, ਮੈਂ ਆਪਣੇ ਚਾਚਾ ਜੀ ਨਾਲ ਗਿਆ ਸੀ ਉੱਥੇ। ਤੇ ਬ੍ਰਦਰ ਅਸੀਂ ਇੱਥੋਂ ਬੱਸ ਤੇ ਗਏ ਸੀ ਬਟਾਲੇ ਤੋਂ, ਛੇ ਘੰਟੇ ਦਾ ਸਫ਼ਰ ਸੀ ਸ਼ਾਇਦ ਬੱਸ। ਅਸੀਂ ਜਦੋਂ ਉੱਥੇ ਗਏ, ਉੱਥੋਂ ਫਿਰ ਮੈਟਰੋ ਲਈ, ਮੈਟਰੋ ਤੋਂ ਅਸੀਂ ਉਤਰੇ ਰਜਿੰਦਰ ਨਗਰ ਸਕੂਲ, ਜਿੱਥੇ ਖੈਤਾਨ ਪਬਲਿਕ ਸਕੂਲ ਸੀ। ਉੱਥੇ ਅਸੀਂ ਮੈਮ ਨੂੰ ਫੋਨ ਕੀਤਾ, ਮੈਡਮ ਮੈਂ ਇੱਥੇ ਪਹੁੰਚ ਗਿਆ, ਕਿ ਇੱਥੋਂ ਕਿੱਥੇ ਆਉਣਾ ਸੀ? ਉਹਨਾਂ ਐਡਰੈਸ ਦੱਸਿਆ ਆਪਣੇ ਸਕੂਲ ਦਾ, ਤਾਂ ਅਸੀਂ ਉੱਥੇ ਗਏ। ਅਸੀਂ ਆਟੋ ਤੇ ਗਏ ਸੀ, ਹਨਾ। ਤੇ ਜਦੋਂ ਅਸੀਂ ਸਕੂਲ ਦੇ ਸਾਹਮਣੇ ਆਟੋ ਲਾ ਆਟੋ ਜਦੋਂ ਖਿਲਾਰਿਆ ਉਸ ਵੀਰੇ ਨੇ, ਹਨਾ, ਤਾਂ ਉਹ ਜਦੋਂ ਸਾਨੂੰ welcome ਕਰਨ ਵਾਸਤੇ ਆਉਂਦੇ ਨਾ, ਉੱਥੇ ਸਟੂਡੈਂਟਸ ਆਉਂਦੇ ਨੇ, ਗਰਲਸ ਸਟੂਡੈਂਟਸ ਹੁੰਦੀਆਂ ਨੇ, ਬੁਆਏਜ਼ ਥੋੜ੍ਹੇ ਹੁੰਦੇ ਨੇ, ਗਿਣਤੀ ਉਹਨਾਂ ਦੀ ਜ਼ਿਆਦਾ ਨਹੀਂ ਹੁੰਦੀ, ਗਰਲਸ ਜ਼ਿਆਦਾ ਹੁੰਦੀਆਂ ਨੇ, ਤਾਂ ਉਹ ਸਾਨੂੰ ਰਿਸੀਵ ਕਰਨ ਆਉਂਦੀਆਂ ਨੇ ਉੱਥੇ। ਮਤਲਬ ਇੱਕ ਅਲੱਗ ਜਿਹੀ ਮੋਟੀਵੇਸ਼ਨ ਆ ਜਾਂਦੀ ਹੈ, ਇੰਸਪੀਰੇਸ਼ਨ ਆ ਜਾਂਦੀ ਹੈ ਕਿ ਯਾਰ ਮੈਂ ਕਿੱਥੋਂ ਇੱਕ ਦੇਸੀ ਜਿਹੇ ਇਲਾਕੇ 'ਚੋਂ ਆਇਆ, ਹਨਾ, ਬੱਸਾਂ 'ਚ।
ਇਹ ਜਿਹੜਾ ਖੈਤਾਨ ਪਬਲਿਕ ਸਕੂਲ ਆ, ਇਹ ਮੇਰੇ ਖਿਆਲ 'ਚ ਬਹੁਤ ਪ੍ਰੈਸਟੀਜ।
ਹਾਂਜੀ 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 ਇਹ ਕਾਫੀ ਵੱਡੀ ਪਰਸਨੈਲਿਟੀ ਨੇ, ਪੋਲੀਟੀਸ਼ੀਅਨ ਲੀਡਰ ਨੇ।
ਹਾਂ, ਅਨੁਰਾਗ ਅਨੁਰਾਗ ਠਾਕੁਰ।
ਹਾਂਜੀ ਹਾਂਜੀ ਯਾ ਉਹਨਾਂ ਦਾ ਸਕੂਲ ਹੈ।
ਹਾਂ,
ਤੇ ਮੈਨੂੰ ਆਪਣੇ ਆਪ 'ਚ ਨਾ ਉਦੋਂ ਫੀਲਿੰਗ ਜਿਹੀ ਆਈ ਕਿ ਯਾਰ ਸਕੂਲ ਦੇ ਬਾਹਰ ਨਾ ਮੇਰਾ ਬੋਰਡ ਲੱਗਿਆ ਸੀ ਕਿ ਆਹ ਪਰਸਨੈਲਿਟੀਆਂ ਨੇ ਇੱਥੇ Speech ਦੇਣੀ। ਮੈਂ ਉਹ ਚੀਜ਼ ਨੂੰ ਸ਼ੇਅਰ ਕਰੂੰਗਾ ਕਿ ਮੇਰੇ ਸ਼ਹਿਰ ਨੇ ਜਾਂ ਮੇਰੇ ਪੰਜਾਬ ਦੇ ਵਿੱਚ ਅੱਜ ਤੱਕ ਮੇਰਾ ਬੋਰਡ ਨਹੀਂ ਲੱਗਾ ਉੱਦਾਂ ਦਾ ਕਿਤੇ, ਚਾਹੇ ਮੈਂ ਇੰਨਾ ਕੁਝ ਕੀਤਾ ਅੱਜ ਤੱਕ। ਉੱਥੇ ਮੇਰਾ ਬੋਰਡ ਲੱਗਾ। ਚਾਚਾ ਜੀ ਨੂੰ ਮੈਂ ਆਖਿਆ, ਮੈਂ ਕਿਹਾ
ਵੀ ਫੀਲ you brother.
ਸੋ ਮੈਂ ਬ੍ਰਦਰ ਮਤਲਬ ਇੱਕ ਮਿਡਲ ਕਲਾਸ ਫੈਮਿਲੀ ਚੋਂ ਜਿਹੜੀ ਸੋਚ ਹੁੰਦੀ ਹੈ ਨਾ, ਲਾਈਕ ਆਪਣੀ ਫੈਮਿਲੀ ਸਾਨੂੰ ਬੜੀ ਪਿਆਰੀ ਹੁੰਦੀ।
ਨਹੀਂ ਨਹੀਂ ਨਹੀਂ, ਵੀ ਫੀਲ you.
ਸੌਰੀ, ਮੇਰੇ ਚਾਚਾ ਜੀ ਮੈਨੂੰ ਕਹਿੰਦੇ ਹੁੰਦੇ ਕਿ ਯਾਰ ਤੂੰ ਇੰਨਾ ਕੁਝ ਕਰਦਾ ਵਾ, ਕੋਈ ਸੁਣਦਾ ਨਹੀਂ ਹੈ, ਹਨਾ।
ਪਾਣੀ ਹੋ ਗਿਆ, ਪਾਣੀ ਦੋ।
ਕਿਸੇ ਮੇਲੇ 'ਚ ਮੈਨੂੰ ਅੱਜ ਤੱਕ ਐਜ਼ ਅ ਚੀਫ ਗੈਸਟ ਨਹੀਂ ਬੁਲਾਇਆ, ਕਿਸੇ ਨੇ ਸਨਮਾਨ ਨਹੀਂ ਕੀਤਾ ਹੋਏਗਾ ਮੈਨੂੰ ਬੁਲਾ ਕੇ। ਜੇ ਬੁਲਾਇਆ ਵੀ ਤਾਂ ਅਸੀਂ ਕਹਿ ਕੇ ਬੁਲਾਇਆ, ਅਸੀਂ ਉਹਨਾਂ ਦਾ ਖੁਦ ਅਪਰੋਚ ਕੀਤੀ ਹੈ ਕਿ ਯਾਰ ਸਾਨੂੰ ਮੇਲੇ ਤੇ ਬੁਲਾਓ।
ਪਰ ਦਿੱਲੀ ਨੇ ਜੀ ਸਮਝੀ, ਟੈਡ ਟਾਕਸ ਨੇ ਜੀ ਸਮਝੀ।
ਜਾਂ
ਟੈਡ ਟਾਕਸ ਕੀ ਆ, ਮੈਂ ਦੱਸਦਾ ਆ। ਮੈਨੂੰ ਜਦੋਂ ਡਾਊਟ ਹੁੰਦਾ ਨਾ, ਮੈਂ ਕੋਈ ਰਿਸਰਚ ਪੜ੍ਹਨ ਦਿਆ ਹੁੰਦਾ ਆ ਕਿ ਯਾਰ ਆਹ ਚੀਜ਼ ਸੱਚ ਆ ਕਿ ਝੂਠ ਆ। ਜੇ ਕੋਈ ਬੰਦੇ ਨੇ ਜਾ ਕੇ ਟੈਡ ਟਾਕਸ ਤੇ ਬੋਲੀ ਹੈ ਨਾ, ਤੇ ਮੈਂ ਕਹਿੰਦਾ ਯਾਰ ਇਹਨੇ ਇੱਥੇ ਬੋਲਤੀ ਨਾ, ਇਹਦਾ ਮਤਲਬ ਇਹ ਸੱਚ ਆ। ਉਹ ਕੋਈ ਲੰਡੂ ਪੁੱਚੂ ਨੂੰ ਨਹੀਂ ਸੱਦਦੇ ਉੱਥੇ, ਉੱਥੇ ਉਹ ਬੰਦਾ ਆਉਂਦਾ ਜਿਹਨੇ ਜ਼ਿੰਦਗੀ ਘਸਾਈ ਹੁੰਦੀ ਆ, ਠੀਕ ਆ।
ਮਤਲਬ ਹਰ ਦਿਨ ਬਈ ਸਾਡੇ ਪੰਜਾਬ ਦੇ ਵਿੱਚ ਮੇਲੇ ਹੁੰਦੇ ਆ, ਵੱਡੀਆਂ ਵੱਡੀਆਂ ਪਰਸਨੈਲਿਟੀ ਨੂੰ ਉੱਥੇ ਬੁਲਾਇਆ ਜਾਂਦਾ ਵਾ।
ਹੂੰ
ਅੱਜ ਤੱਕ ਮੈਨੂੰ ਕਿਸੇ ਮੇਲੇ ਵਾਲੇ ਨੇ ਬੁਲਾਇਆ ਨਹੀਂ ਉੱਥੇ, ਕਿਸੇ ਆਰਗੇਨਾਈਜ਼ਰ ਨੇ ਮੈਨੂੰ ਬੁਲਾਇਆ ਨਹੀਂ। ਤੇ ਜੇ ਕਿਤੇ ਮੈਂ ਮੇਲਿਆਂ ਤੇ ਗਿਆ ਵੀ ਹਾਂ ਤਾਂ ਉਹ ਅਸੀਂ ਆਪ ਕਹਿ ਕੇ ਉੱਥੋਂ ਤੱਕ ਪਹੁੰਚੇ ਹਾਂ, ਕਈ ਬੰਦਿਆਂ ਦੇ ਥਰੂ ਉੱਥੋਂ ਤੱਕ ਪਹੁੰਚੇ ਹਾਂ, ਫਿਰ ਜਾ ਕੇ ਸਾਨੂੰ ਬੁਲਾਇਆ ਜਾਂਦਾ ਵਾ। ਤੇ ਮੇਰਾ ਕਿਸੇ ਨੇ ਬੋਰਡ ਨਹੀਂ ਲਾਇਆ ਕਦੀ ਇੱਥੇ ਤੱਕ।
ਕਿੱਡਾ ਵੱਡਾ ਬੋੜੀ ਉਹ?
I think ਹੋਏਗਾ ਕੁਝ ਬਾਰਾਂ ਤੇਰਾਂ ਫੁੱਟ ਦਾ ਹੋਏਗਾ। ਮਤਲਬ ਮੇਰੀ ਇਕੱਲੇ ਦੀ ਫੋਟੋ ਨਹੀਂ ਸੀ, ਬਾਕੀਆਂ ਦੀ ਵੀ ਹੈਗੀ ਸੀ ਉਹਦੇ। ਜਾਂ ਜਾਂ ਸਰਦਾਰ ਇਕੱਲਾ ਸੀ।
ਸਰਦਾਰ ਕੱਲਾ ਹੀ? ਗੱਲ ਇੱਥੇ ਆਉਂਦੀ ਆ।
ਯਾ ਤੇ
ਪਾਣੀ ਪੀਓ ਪਲੀਜ਼ ਭਾਈ। ਕਿੰਨੇ ਜਣੇ ਸੀ ਟੋਟਲ ਉੱਥੇ?
ਨੋ ਯਾ ਬ੍ਰਦਰ, ਤੇ ਸਭ ਤੋਂ ਯੰਗ ਸੀ ਮੈਂ।
ਕੱਲਾ ਸਰਦਾਰ, ਸਭ ਤੋਂ ਯੰਗ?
ਤੇ ਜਦੋਂ ਮੈਂ ਸਟੋਰੀ ਆਪਣੀ ਸ਼ੇਅਰ ਕੀਤੀ ਉੱਥੇ ਤਾਂ ਲੰਚ ਬ੍ਰੇਕ ਹੁੰਦੀ ਆ, ਆਪਾਂ ਛੇ ਸਪੀਕਰਸ ਨੇ ਆਪਣੀ ਸਟੋਰੀ ਸ਼ੇਅਰ ਕਰਤੀ ਹੈ। ਜਦੋਂ ਸਟੋਰੀ ਸ਼ੇਅਰ ਕੀਤੀ ਹੈ ਤਾਂ ਐਗਜ਼ਿਟ ਦਾ ਦਰਵਾਜ਼ਾ ਪਿੱਛੇ ਨੂੰ ਆ, ਜੋ ਸਟੂਡੈਂਟਸ ਨੇ ਉੱਥੇ, ਜੋ ਯੂਥ ਆ ਉੱਥੇ, ਉਹ ਅੱਗੇ ਨੂੰ ਆ ਰਿਹਾ ਵਾ। ਉਹ ਮੈਡਮ ਪੁੱਛਦੇ ਨੇ ਤੁਸੀਂ ਅੱਗੇ ਕਿਉਂ ਆ ਰਹੇ ਹੋ? ਉਹ ਯੂਥ ਕਹਿੰਦਾ ਹੈ ਕਿ ਅਸੀਂ ਕੁੰਵਰ ਭਾਜੀ ਨੂੰ ਮਿਲਣ ਆ ਰਹੇ ਹਾਂ। It means ਉਹਨਾਂ ਨੂੰ ਕੁਝ ਲੱਗਿਆ ਹੈ ਮੇਰੇ 'ਚ। ਮੇਰੇ ਨਾਲ ਮੇਰੇ ਤੋਂ ਪਹਿਲਾਂ ਪੰਜ ਸਪੀਚਾਂ ਹੋਰ ਵੀ ਹੋਈਆਂ ਸੀ, ਕਿਸੇ ਨੇ ਉਹਨਾਂ ਦਾ ਜ਼ਿਕਰ ਨਹੀਂ ਕੀਤਾ, ਮੇਰਾ ਜ਼ਿਕਰ ਕੀਤਾ ਉੱਥੇ ਯਾਰ ਅਸੀਂ ਉਹਨਾਂ ਨੂੰ ਮਿਲਣ ਆ ਰਹੇ ਹਾਂ। ਕੋਈ ਉੱਥੇ ਮੇਰੇ ਪੈਰੀ ਹੱਥ ਲਾ ਰਿਹਾ ਵਾ, ਕੋਈ ਮੈਨੂੰ ਆ ਕੇ ਕਹਿ ਰਿਹਾ ਕਿ ਅਸੀਂ ਪਲੀਜ਼ ਤੁਹਾਡੇ ਨਾਲ ਇੱਕ ਫੋਟੋ ਕਰਾਉਣਾ ਚਾਹੁੰਦੇ ਹਾਂ ਜਾਂ ਸਾਨੂੰ ਡਾਈਟ ਪਲਾਨ ਦੱਸ ਦਿਓ ਆਪਣਾ, ਅਸੀਂ ਡੋਨੇਸ਼ਨ ਕਰਨਾ ਚਾਹੁੰਦੇ ਹਾਂ ਤੁਹਾਡੇ ਕੰਮ ਵਾਸਤੇ, ਹਨਾ। ਤੇ ਮੈਨੂੰ ਬੜਾ ਵਧੀਆ ਲੱਗਾ ਉੱਥੇ ਫੀਲ ਹੋਇਆ ਯਾਰ ਚਾਹੇ ਮੈਨੂੰ
ਮੈਂ ਦੱਸਦਾ, ਇਹ ਜਿਹੜਾ ਸਕੂਲ ਆ, ਇਹ ਕੋਈ ਆਮ ਸਕੂਲ ਨਹੀਂ ਆ। ਇੱਥੇ ਕੋਈ ਇੱਥੇ ਕੌਣ ਪੜ੍ਹਦੇ? ਇੱਥੇ ਐਕਟਰਸ ਦੇ ਬੇਟੇ ਪੜ੍ਹਦੇ ਆ, ਠੀਕ ਆ, ਬੱਚੇ ਪੜ੍ਹਦੇ ਆ। ਇੱਥੇ ਪੋਲੀਟੀਸ਼ੀਅਨਸ ਦੇ ਬੱਚੇ ਪੜ੍ਹਦੇ ਆ, ਇੱਥੇ ਬਹੁਤ ਵੱਡੇ ਇੰਡਸਟਰੀਜ਼ ਦੇ ਬੱਚੇ ਪੜ੍ਹਦੇ ਆ। ਇਹ ਉਹ ਬੰਦੇ ਆ ਜਿਨ੍ਹਾਂ ਦੀਆਂ ਕਰੋੜਾਂ ਦੇ ਵਿੱਚ ਟਰਨਓਵਰਸ ਹੈਗੀਆਂ ਨੇ, ਜਿੱਥੋਂ ਤੱਕ ਮੈਂ ਸਹੀ ਕਹਿ ਰਿਹਾ ਭਾਜੀ?
ਯਾ ਤੇ ਉਹਨਾਂ ਦੇ ਬੱਚੇ ਮੈਨੂੰ ਅੱਗੇ ਰਿਸੀਵ ਕਰਨ ਆਉਂਦੇ ਆ। ਤੇ I think ਉਹ ਚੀਜ਼ਾਂ ਮੇਰੇ ਲਈ ਇੰਨੀਆਂ ਮੈਟਰ ਨਹੀਂ ਕਰਦੀਆਂ, ਮੈਟਰ ਕਰਦਾ ਸੀ ਕਿ ਮੈਂ ਉਸ ਪਲੇਟਫਾਰਮ ਤੇ ਗਿਆ ਵਾਂ ਜੋ ਇੰਟਰਨੈਸ਼ਨਲ ਲੈਵਲ ਦਾ ਪਲੇਟਫਾਰਮ ਆ, ਜਿੱਥੇ ਸਾਡੇ ਚੋਂ ਕਈਆਂ ਦਾ ਸੁਪਨਾ ਵੀ ਨਹੀਂ ਹੈ ਯਾਰ ਉੱਥੇ ਉੱਥੇ ਪਹੁੰਚਣਾ, ਕਈਆਂ ਨੂੰ ਉਹਦੇ ਬਾਰੇ ਸੁਪਨਾ ਵੀ ਨਹੀਂ ਆ ਨਹੀਂ ਸਕਦਾ ਜਿੱਥੇ ਤੱਕ ਮੈਂ ਪਹੁੰਚਿਆ ਉੱਥੇ ਹੁਣ।
ਪੈਰੀ ਹੱਥ ਲਾਉਂਦੇ ਪਏ ਆ।
ਤੇ ਐਟਲੀਸਟ ਮੈਂ ਮਿਹਨਤ ਕੀਤੀ ਹੈ, ਮੇਰੀ ਨੀਅਤ ਸਾਫ਼ ਸੀ, ਦੁਆਵਾਂ ਸੀ ਮੇਰੇ ਨਾਲ, ਤਾਂ ਮੈਂ ਉੱਥੇ ਤੱਕ ਪਹੁੰਚਿਆ। ਤੇ ਉਦੋਂ ਮੈਂ ਇੱਕ ਚੀਜ਼ ਸੋਚੀ ਕਿ ਯਾਰ, ਮੈਂ ਚਾਚਾ ਜੀ ਨੂੰ ਪੁੱਛਿਆ ਕਿ ਯਾਰ ਤੁਹਾਨੂੰ ਕੋਈ ਲੱਗਾ ਕਿ ਸਾਨੂੰ ਅਗਲੀ ਵਾਰੀ ਚੇਂਜ ਕਰਨਾ ਚਾਹੀਦਾ ਹੈ, ਪਰ ਸਾਡੇ ਵਿੱਚ ਚੇਂਜ ਹੋਣਾ ਚਾਹੀਦਾ ਵਾ? ਉਹ ਕਹਿੰਦੇ ਯਾਰ Speech ਤਾਂ ਤੂੰ ਬਹੁਤ ਵਧੀਆ ਬੋਲੀ, ਹੋਰ ਕੀ ਚੇਂਜ ਹੋਣਾ ਚਾਹੀਦਾ, ਕਾਫੀ ਲੋਕ ਖੁਸ਼ ਹੋਏ ਤੇਰੇ ਤੋਂ, ਇੰਪ੍ਰੈਸ ਹੋਏ ਆ। ਮੈਂ ਕਿਹਾ ਨਹੀਂ, ਮੈਂ ਇੰਨੀ ਮਿਹਨਤ ਕਰੂੰਗਾ, ਆਪਣੇ ਆਪ ਨੂੰ ਇੰਨਾ ਫਾਈਨੈਂਸ਼ੀਅਲੀ ਸਟਰੋਂਗ ਕਰੂੰਗਾ ਕਿ ਜਦੋਂ ਅਗਲੀ ਵਾਰੀ ਮੇਰੀ Speech ਹੋਏਗੀ ਨਾ, ਤਾਂ ਮੈਂ ਆਟੋ ਤੇ ਨਹੀਂ, ਮੈਂ ਕਾਰ ਤੇ ਜਾਏਗਾ ਉੱਥੋਂ ਤੱਕ।